ਵੇਲਾ ਸੀ ਅੱਧੀ ਰਾਤ ਦਾ, ਦਿਨ ਸੀ 29 ਅਪ੍ਰੈਲ ਸੰਨ 1837। ਖੇਸੀ ਦੀ ਬੁੱਕਲ ਮਾਰੀ ਇੱਕ ਬੀਬੀ ਪਿਸ਼ੌਰ ਦੇ ਬਾਲਾ ਹਿਸਾਰ ਕਿਲ੍ਹੇ ਦਾ ਕੁੰਡਾ ਖੜਕਾਉਂਦੀ ਏ। ਪਹਿਚਾਣ ਦੱਸਣ ਤੋਂ ਬਾਅਦ ਪਹਿਰੇਦਾਰਾਂ ਵੱਲੋਂ ਕਿਲ੍ਹੇ ਦਾ ਦਰਵਾਜ਼ਾ ਖੋਲ੍ਹਿਆ ਜਾਂਦਾ। ਬੀਬੀ ਜੀ ਦੀ ਬੇਨਤੀ ਉੱਤੇ ਦੋ ਸਿਪਾਹੀ ਵਾਹੋ ਦਾਹੀ ਉਹਨੂੰ ਨਾਲ ਲੈ ਕੇ ਕਿਲ੍ਹੇ ਦੀ ਇੱਕ ਗੁੱਠੇ ਬਣੀ ਹੋਈ ਹਵੇਲੀ ਵੱਲ ਤੁਰ ਪੈਂਦੇ ਨੇ। ਕੌਣ ਸੀ ਇਸ ਹਵੇਲੀ ਵਿੱਚ ਬੈਠਾ ਸਰਦਾਰ? ਉਹ ਸੀ ਸਿੱਖ ਕੌਮ ਦਾ ਮਹਾਨ ਜੰਗਜੂ ਜਰਨੈਲ, ਸਿੱਖ ਰਾਜ ਦਾ ਵੱਡਾ ਥੰਮ੍ਹ ਸਰਦਾਰ ਹਰੀ ਸਿੰਘ ਨਲੂਆ। ਭਾਵੇਂ ਕਈਆਂ ਦਿਨਾਂ ਤੋਂ ਬਿਮਾਰੀ ਦੀ ਹਾਲਤ ਨਾਲ ਜੂਝ ਰਿਹਾ ਸੀ, ਮੱਥਾ ਅੱਗ ਵਾਂਗੂ ਤਪ ਰਿਹਾ ਸੀ, ਪਰ ਫਿਰ ਵੀ ਕੌਮੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਉਹ ਝੱਟ ਤਿਆਰ ਬਰ ਤਿਆਰ ਹੋ ਗਿਆ। ਇਤਿਹਾਸਕਾਰ ਕਹਿੰਦੇ ਨੇ, ਰਾਤ ਦੇ 2 ਵਜੇ ਸਰਦਾਰ ਹਰੀ ਸਿੰਘ ਨਲੂਆ ਉਸ ਬੀਬੀ ਨੂੰ ਮਿਲਦੇ ਨੇ। "ਧੀ ਹਰਸ਼ਰਨ ਕੌਰੇ, ਸੁੱਖ ਤਾਂ ਹੈ? ਅੱਧੀ ਰਾਤ ਦੇ ਵੇਲੇ ਆਈ ਏਂ, ਕੀ ਹੋ ਗਿਆ ਜਮਰੌਦ ਦੇ ਵਿੱਚ?" ਕੁਝ ਨਹੀਂ ਕਹਿੰਦੀ ਬੀਬੀ ਹਰਸ਼ਰਨ ਕੌਰ, ਆਪਣੇ ਖੀਸੇ ਵਿੱਚੋਂ ਇੱਕ ਚਿੱਠੀ ਕੱਢ ਕੇ ਨਲੂਏ ਸਰਦਾਰ ਦੀ ਤਲੀ ਤੇ ਰੱਖ ਦਿੰਦੀ ਆ। ਜਿਉਂ-ਜਿਉਂ ਚਿੱਠੀ ਪੜ੍ਹਦਾ ਚਲਿਆ ਜਾਂਦਾ, ਉਹਦੇ ਚਿਹਰੇ ਦਾ ਰੰਗ ਬਦਲਦਾ ਚਲਿਆ ਜਾਂਦਾ, ਉਹਦੀਆਂ ਅੱਖਾਂ ਵਿੱਚ ਲਾਟਾਂ ਬਲਣ ਲੱਗਦੀਆਂ ਨੇ। ਚਿੱਠੀ ਲਿਖਣ ਵਾਲਾ ਹੁੰਦਾ ਸਿੱਖ ਕੌਮ ਦਾ ਸਰਹੱਦਦਾਰ, ਜਮਰੌਦ ਦੇ ਕਿਲ੍ਹੇ ਦਾ ਰਾਖਾ ਸਰਦਾਰ ਮਹਾਂ ਸਿੰਘ। ਕਹਿੰਦਾ, "ਸਰਦਾਰ ਜੀ, ਦਿਲ ਤਾਂ ਨਹੀਂ ਸੀ ਕਰਦਾ ਕਿ ਤੁਹਾਨੂੰ ਬਿਮਾਰੀ ਦੀ ਹਾਲਤ ਦੇ ਵਿੱਚ ਇਸ ਖਬਰ ਤੋਂ ਜਾਣੂ ਕਰਵਾਇਆ ਜਾਵੇ, ਪਰ ਕੀ ਕਰਾਂ, ਇਹ ਖਬਰ ਦੱਸਣੀ ਬੜੀ ਲਾਜ਼ਮੀ ਬਣ ਜਾਂਦੀ ਏ। ਪਿਛਲੇ ਕਈ ਦਿਨਾਂ ਤੋਂ ਕਾਬਲ ਤੋਂ ਚੜ੍ਹੀਆਂ ਹੋਈਆਂ ਫੌਜਾਂ ਨੂੰ ਤੇਰੇ ਜਮਰੌਦ ਦੇ ਕਿਲ੍ਹੇ ਦੇ ਸਿੰਘ ਸੂਰਮੇ ਹਿੱਕਾਂ ਡਾਹ ਕੇ ਰੋਕ ਰਹੇ ਨੇ। ਕੱਲ੍ਹ ਦਾ ਦਿਨ ਸਿੱਖ ਕੌਮ ਤੇ ਬੜਾ ਭਾਰੀ ਗੁਜ਼ਰਿਆ, ਜਦੋਂ ਵੈਰੀ ਦੀਆਂ ਤੋਪਾਂ ਦੇ ਗੋਲਿਆਂ ਦੇ ਨਾਲ ਕਿਲ੍ਹੇ ਦੀ ਇੱਕ ਦੀਵਾਰ ਢਹਿ ਗਈ। ਤੇਰੇ ਖਾਲਸੇ ਪੰਥ ਨੇ ਹਿੱਕ ਦੇ ਜ਼ੋਰ ਨਾਲ ਪੂਰ ਤਾਂ ਲਈ, ਪਰ ਲੱਗਦਾ ਨਹੀਂ ਕਿ ਕੱਲ੍ਹ ਨੂੰ ਵੀ ਅਸੀਂ ਵੈਰੀ ਦਾ ਮੁਕਾਬਲਾ ਕਰ ਸਕਾਂਗੇ। ਸਾਡੇ ਸਰੀਰ ਦੇ ਖੂਨ ਦੀ ਇੱਕ ਇੱਕ ਬੂੰਦ ਪੰਥ ਦੀ ਅਮਾਨਤ ਹੈ। ਅਸੀਂ ਆਪਣਾ ਖੂਨ ਕੌਮ ਲੇਖੇ ਲਾ ਦਿਆਂਗੇ, ਪਰ ਝੁਕਾਂਗੇ ਨਹੀਂ। ਇਹ ਮੇਰਾ ਆਖਰੀ ਖ਼ਤ ਹੋਵੇਗਾ। ਜਮਰੌਦ ਦੇ ਕਿਲ੍ਹੇ ਦੇ ਖਾਲਸੇ ਦੀ ਆਖਰੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂ ਸਿੰਘ, 17 ਵਿਸਾਖ ਬਿਕਰਮੀ ਸੰਮਤ 1884।" ਜਦੋਂ ਇਹ ਚਿੱਠੀ ਨਲੂਏ ਸਰਦਾਰ ਨੇ ਪੜ੍ਹੀ, ਉਹ ਇੱਕਦਮ ਉਹਦਾ ਹੱਥ ਤਲਵਾਰ ਦੇ ਮੁੱਠੇ ਤੇ ਗਿਆ। ਉਹਦੇ ਲਾਗੇ ਉਹਦਾ ਹਕੀਮ ਖੜ੍ਹਾ ਸੀ। ਉਹ ਕਹਿੰਦਾ, "ਸਰਦਾਰ ਸਾਹਿਬ, ਤੁਹਾਡਾ ਸਰੀਰ ਇਜਾਜ਼ਤ ਨਹੀਂ ਦੇ ਰਿਹਾ ਕਿ ਤੁਸੀਂ ਮੈਦਾਨੇ ਜੰਗ ਵਿੱਚ ਜਾ ਕੇ ਲੜੋ।" ਪਰ ਕਲਗੀਧਰ ਦੇ ਮਹਾਨ ਸੂਰਮੇ ਨੇ ਆਖਿਆ ਕਿ ਹੋਇਆ ਅੱਜ ਬੁਖਾਰ ਬੜਾ, ਕਿਉਂ ਡਰਦਾ ਤੇ ਘਬਰਾਉਣਾ ਏ? ਨਾ ਅਜੇ ਜਹਾਨੋਂ ਮੁੱਕਿਆ ਏ, ਕਿਉਂ ਬੈਠਾ ਸੋਗ ਮਨਾਉਣਾ ਏ? ਜੇ ਥੰਮ ਜ਼ੁਲਮ ਨੂੰ ਸਕਿਆ ਮੈਂ, ਤਾਂ ਹੋਰ ਕਈ ਵੀ ਥੰਮਣਗੇ। ਜੇ ਸ਼ਾਨ ਪੰਥ ਦੀ ਜਿਉਂਦੀ ਰਹੀ, ਤਾਂ ਲੱਖਾਂ ਹੀ ਨਲੂਏ ਜੰਮਣਗੇ। ਕਲਗੀਧਰ ਦੇ ਮਹਾਨ ਸੂਰਮੇ ਨੇ 10,000 ਫੌਜਾਂ ਦੇ ਨਾਲ ਜਮਰੌਦ ਦੇ ਕਿਲ੍ਹੇ ਵੱਲ ਨੂੰ ਚਾਲੇ ਪਾ ਤੇ। ਇਤਿਹਾਸਕਾਰ ਕਹਿੰਦੇ ਨੇ ਕਿ ਕੁਝ ਹੀ ਘੜੀਆਂ ਦੇ ਵਿੱਚ ਕਾਬਲ ਤੋਂ ਚੜ੍ਹੀਆਂ ਹੋਈਆਂ ਹੇੜਾਂ ਮੂੰਹ ਪਿੱਛੇ ਨੂੰ ਪਰਤਾ ਕੇ ਭੱਜ ਲਈਆਂ, ਪਰ ਆਖਰ ਉਹ ਇੱਕ ਐਸਾ ਗਹਿਰਾ ਜ਼ਖਮ ਮਾਰ ਗਈਆਂ ਜਿਹਦੀ ਪੀੜ ਕਦੇ ਸਿੱਖ ਕੌਮ ਤੋਂ ਝੱਲੀ ਨਹੀਂ ਜਾਣੀ। ਤੇ ਭੱਜੇ ਜਾਂਦੀਆਂ ਫੌਜਾਂ ਨੇ ਨਲੂਏ ਸਰਦਾਰ ਵੱਲ ਇੱਕ ਗੋਲੀ ਚਲਾਈ, ਜਿਹੜੀ ਉਹਨਾਂ ਦੀ ਸ਼ਹੀਦੀ ਦਾ ਕਾਰਨ ਬਣ ਗਈ। ਤੇ ਆਖਰ ਕੌਮ ਦਾ ਇਹ ਮਹਾਨ ਜਰਨੈਲ ਜਮਰੌਦ ਦੇ ਕਿਲ੍ਹੇ ਦੀ ਰਾਖੀ ਕਰਦਾ 30 ਅਪ੍ਰੈਲ ਸੰਨ 1837 ਨੂੰ ਦੁਨੀਆ ਤੋਂ ਕੂਚ ਕਰ